ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਪੱਤਾ ਗੋਭੀ ਆਲੂ ਮਟਰ ਦੀ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਕੜਾਈ ਦੇ ਵਿੱਚ ਤੇਲ ਪਾਵਾਂਗੇ, ਫਿਰ ਪਾਵਾਂਗੇ ਅਸੀਂ ਇੱਕ ਚਮਚ ਜੀਰੇ ਦਾ ਤੇ ਨਾਲ ਪਾਵਾਂਗੇ ਆਪਾਂ ਇੱਕ ਚਮਚਾ ਸੌਂਫ ਦਾ ਪਾਵਾਂਗੇ। ਸੌਂਫ ਨਾਲ ਜਿਹੜਾ ਸਬਜ਼ੀ ਦਾ ਟੇਸਟ ਬੜਾ ਵਧੀਆ ਆਉਂਦਾ ਆ, ਤੜਕੇ ਵਿੱਚ ਵਧੀਆ ਲੱਗਦੀ ਹੈ ਸੌਂਫ। ਹੁਣ ਦੋਵਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਸਾਡੀਆਂ ਦੋਵੇਂ ਚੀਜ਼ਾਂ ਭੁੱਜ ਜਾਣਗੀਆਂ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਬਰੀਕ ਕੱਟਿਆ ਹੋਇਆ ਲਸਣ ਤੇ ਨਾਲ ਅਸੀਂ ਪਾਵਾਂਗੇ ਦੋ ਹਰੀਆਂ ਮਿਰਚਾਂ। ਉਹਨਾਂ ਦੋਵਾਂ ਨੂੰ ਅਸੀਂ ਲਾਈਟ ਬਰਾਊਨ ਹੋਣ ਤੱਕ ਭੁੰਨਣਾ ਆ। ਜਦੋਂ ਸਾਡਾ ਲਸਣ ਚੰਗੀ ਤਰ੍ਹਾਂ ਭੁੱਜ ਜਾਵੇਗਾ, ਹੁਣ ਇਹਦੇ 'ਚ ਪਾਵਾਂਗੇ ਆਪਾਂ ਲੰਬੇ ਲੰਬੇ ਕੱਟੇ ਹੋਏ ਪਿਆਜ਼। ਅਸੀਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਿੱਤੇ ਨੇ। ਹੁਣ ਅਸੀਂ ਇਹ ਪਿਆਜ਼ ਜਿਹੜੇ ਆ ਲਾਈਟ ਬਰਾਊਨ ਹੋਣ ਤੱਕ ਪਕਾਵਾਂਗੇ। ਜਦੋਂ ਸਾਡੇ ਪਿਆਜ਼ ਜਿਹੜੇ ਆ ਚੰਗੀ ਤਰ੍ਹਾਂ ਭੁੱਜ ਜਾਣਗੇ, ਫਿਰ ਇਹਦੇ 'ਚ ਪਾਵਾਂਗੇ ਆਪਾਂ ਬਰੀਕ ਕੱਟੇ ਹੋਏ ਆਲੂ। ਆਲੂ ਨੂੰ ਦੋ ਤਿੰਨ ਮਿੰਟ ਲਈ ਅਸੀਂ ਪਕਾਵਾਂਗੇ। ਜਦੋਂ ਸਾਡੇ ਆਲੂ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਲਈ ਪਕਾਉਣਾ ਬਸ, ਫਿਰ ਇਹਦੇ 'ਚ ਪਾ ਦਾਂਗੇ ਆਪਾਂ ਬਰੀਕ ਕੱਟੀ ਹੋਈ ਪੱਤਾ ਗੋਭੀ। ਹੁਣ ਇਹਨਾਂ ਦੋਵਾਂ ਨੂੰ ਅਸੀਂ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਜਦੋਂ ਸਾਡੀ ਸਬਜ਼ੀ ਜਿਹੜੀ ਚੰਗੀ ਤਰ੍ਹਾਂ ਮਿਕਸ ਹੋ ਜਾਵੇਗੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਬਰੀਕ ਕੱਟੇ ਹੋਏ ਟਮਾਟਰ। ਅਸੀਂ ਦੋ ਟਮਾਟਰ ਲਿੱਤੇ ਨੇ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਤਾਜ਼ੇ ਹਰੇ ਮਟਰ। ਉਹ ਵੀ ਆਪਾਂ ਦੋ ਕੋਲੀਆਂ ਮਟਰ ਲਿੱਤੀਆਂ ਨੇ, ਉਹ ਵੀ ਆਪਾਂ ਸਾਰੀ ਸਬਜ਼ੀ ਦੇ ਵਿੱਚ ਪਾ ਦੇਵਾਂਗੇ। ਹੁਣ ਇਹ ਸਬਜ਼ੀ ਅਸੀਂ ਮਿਕਸ ਕਰ ਲਾਂਗੇ। ਹੁਣ ਅਸੀਂ ਪਾਵਾਂਗੇ ਇਸ 'ਚ ਮਸਾਲੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਨਮਕ ਪਾਵਾਂਗੇ, ਗਰਮ ਮਸਾਲਾ ਇੱਕ ਚਮਚਾ, ਅੱਧਾ ਚਮਚਾ ਹਲਦੀ ਦਾ ਤੇ ਅੱਧਾ ਚਮਚਾ ਦੇਗੀ ਮਿਰਚ ਦਾ। ਅਸੀਂ ਲਾਲ ਮਿਰਚ ਨਹੀਂ ਪਾਈ ਕਿਉਂਕਿ ਹਰੀਆਂ ਮਿਰਚਾਂ ਅਸੀਂ ਪਾ ਦਿੱਤੀਆਂ ਨੇ। ਹੁਣ ਸਾਰੀ ਸਬਜ਼ੀ ਨੂੰ ਅਸੀਂ ਮਿਕਸ ਕਰ ਲਾਂਗੇ। ਹੁਣ ਆਪਾਂ ਜਦੋਂ ਇਹਨੂੰ ਪੰਦਰਾਂ ਵੀਹ ਮਿੰਟ ਲਈ ਸਬਜ਼ੀ ਨੂੰ ਲੋ ਫਲੇਮ ਤੇ ਪਕਾਵਾਂਗੇ ਤੇ ਉੱਤੋਂ ਅਸੀਂ ਗਾਰਨਿਸ਼ ਕਰ ਦਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਇਹਨੂੰ ਅਸੀਂ ਢੱਕ ਕੇ ਬਣਾਉਣਾ ਸਬਜ਼ੀ ਨੂੰ। ਤੇ ਹੁਣ ਆਪਾਂ ਜਿਹੜੀ ਸਬਜ਼ੀ ਆ ਚੈੱਕ ਕਰਦੇ ਹਾਂ ਆਪਾਂ ਸਬਜ਼ੀ। ਸਾਡੀ ਜਿਹੜੀ ਸਬਜ਼ੀ ਹੁਣ ਬਣ ਕੇ ਤਿਆਰ ਆ। ਆਲੂ ਸਾਡੇ ਚੰਗੀ ਤਰ੍ਹਾਂ ਗਲ ਚੁੱਕੇ ਨੇ, ਪਾਣੀ ਵੀ ਸਾਡਾ ਬਿਲਕੁਲ ਨਹੀਂ ਗਾ ਸਬਜ਼ੀ 'ਚ ਹੁਣ, ਕਿਉਂਕਿ ਪੱਤਾ ਗੋਭੀ ਜਿਹੜਾ ਪਾਣੀ ਛੱਡਦੀ ਹੈ। ਹੁਣ ਸਾਡੀ ਜਿਹੜੀ ਸਬਜ਼ੀ ਹੈ ਬਿਲਕੁਲ ਰੈਡੀ ਹੋ ਗਈ ਹੈ। ਲਾਸਟ ਤੇ ਅਸੀਂ ਪਾਣਾ ਇਹਦੇ 'ਚ ਆਮਚੂਰ। ਆਮਚੂਰ ਪਾ ਕੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਸਾਡੀ ਜਿਹੜੀ ਸਬਜ਼ੀ ਹੈ ਬਿਲਕੁਲ ਰੈਡੀ ਹੈ। ਤੁਸੀਂ ਵੀ ਘਰ ਜ਼ਰੂਰ ਟਰਾਈ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ।